ਤਾਂ ਸਾਰੀਆਂ ਬੀਬੀਆਂ ਭੈਣਾਂ ਦਾ ਤੁਹਾਡੇ ਆਪਣੇ YouTube channel Amrit tailor Sivian ਤੇ ਬਹੁਤ ਹੀ ਸੋਹਣਾ ਟੌਪਿਕ ਲੈ ਗਿਆ ਤੁਹਾਡੇ ਵਾਸਤੇ ਭੈਣੋ। ਪਹਿਲਾਂ ਮੈਂ ਆਪਣੇ ਬਾਰੇ ਦੱਸ ਦਿਆਂ ਵੀ ਜਿਹੜਾ ਸਾਡਾ ਪਿੰਡ ਆ ਉਹ ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲੇ ਆ। ਕਈ ਭੈਣਾਂ ਜਾਂ ਭਰਾ ਸਾਨੂੰ ਇੰਡੀਆ ਦੇ ਵਿੱਚ ਬੈਠ ਕੇ ਵੇਖਦੇ ਆ, ਬਹੁਤ ਸਾਰੀਆਂ ਭੈਣਾਂ ਕੈਨੇਡਾ, ਅਮਰੀਕਾ ਦੇ ਵਿੱਚ ਬੈਠ ਕੇ ਵੇਖਦੀਆਂ। ਕੈਨੇਡਾ ਵਾਲੀਆਂ ਭੈਣਾਂ ਦੇ ਵਾਸਤੇ ਇਹ ਖੁਸ਼ਖਬਰੀ ਹੈ ਵੀ ਉੱਥੇ ਵੀ ਮੇਰੀਆਂ ਦੋ ਭੈਣਾਂ ਸਿਲਾਈ ਦਾ ਕੰਮ ਕਰਦੀਆਂ। ਜੇ ਕਿਸੇ ਭੈਣ ਨੇ ਉਹਨਾਂ ਤੋਂ ਕੱਪੜਾ ਕੋਈ ਆਪਦਾ ਸਿਲਾਈ ਕਰਾਉਣਾ ਤਾਂ ਮੇਰੇ ਤੋਂ ਪਰਸਨਲ ਮੇਰੇ WhatsApp 'ਤੇ ਜਾ ਕੇ ਮੈਸੇਜ ਛੱਡ ਦਿਆ ਕਰੋ, ਬੋਲ ਕੇ ਭੇਜ ਦਿਆ ਕਰੋ ਵੀ ਬਾਈ ਸਾਨੂੰ ਤੁਸੀਂ ਆਪਦੀਆਂ ਭੈਣਾਂ ਦਾ ਐਡਰੈਸ ਦਿਓ ਤਾਂ ਕਿ ਅਸੀਂ ਕੱਪੜੇ ਸਵਾ ਸਕੀਏ, ਹੈ ਨਾ। ਅਤੇ ਬਾਕੀ ਜੇ ਕਿਸੇ ਨੇ ਆਪਣੇ ਕੋਲ ਇੰਡੀਆ ਦੇ ਵਿੱਚ ਰਹਿ ਕੇ ਕੰਮ ਕਰਵਾਉਣਾ, ਭਾਵੇਂ ਘਰੇ ਬੈਠ ਕੇ ਤੁਸੀਂ ਕੱਪੜੇ ਸਿਲਾਈ ਕਰਾ ਸਕਦੇ ਹੋ, ਤਾਂ ਮੇਰੇ ਤੋਂ ਫੋਨ 'ਤੇ ਰੰਗ ਵਗੈਰਾ ਮੰਗਾ ਮੰਗਾ ਲਿਆ ਕਰੋ ਅਤੇ ਉਹ ਤੁਹਾਡੇ ਕੱਪੜੇ ਬਣ ਜਾਣਗੇ। ਬਾਕੀ ਇੱਕ ਚੀਜ਼ ਮੈਂ ਹੋਰ ਕਹਿਣੀ ਸੀ, ਕਈ ਵਾਰੀ ਮੇਰਾ ਫੋਨ ਲੱਗਦਾ ਨਹੀਂ ਜਾਂ ਮੇਰੇ ਤੋਂ ਚੱਕਿਆ ਨਹੀਂ ਜਾਂਦਾ, ਕਿਉਂਕਿ ਮੇਰਾ ਨਾਲ ਪ੍ਰੋਪਰਟੀ ਦਾ ਬਹੁਤ ਸੋਹਣਾ ਕੰਮ ਆ, ਮੈਨੂੰ ਉਹਦੇ ਵਿੱਚ ਥੋੜ੍ਹਾ ਜਿਹਾ ਟਾਈਮ ਇਨਵੈਸਟ ਕਰਨਾ ਪੈਂਦਾ ਹੈ ਨਾ, ਜਿਹਦੇ ਕਰਕੇ ਤੁਹਾਡਾ ਫੋਨ ਚੱਕਿਆ ਨਹੀਂ ਜਾਂਦਾ। ਤੁਸੀਂ ਕੀ ਕਰਿਆ ਕਰੋ, ਤੁਸੀਂ WhatsApp ਦੇ ਉੱਪਰ ਨੰਬਰ ਸੇਵ ਕਰਕੇ ਮੈਨੂੰ ਬੋਲ ਕੇ ਭੇਜ ਦਿਆ ਕਰੋ। ਮੈਨੂੰ ਭਾਵੇਂ ਰਾਤ ਦੇ ਗਿਆਰਾਂ ਵਜੇ ਬਾਰਾਂ ਵਜੇ, ਮੈਂ ਹਰ ਇੱਕ ਤੁਹਾਡੀ ਜਿਹੜੀ ਭੇਜੀ ਹੋਈ ਚੀਜ਼ ਨੂੰ ਸੁਣ ਕੇ ਫਿਰ ਪੈਣਾ, ਫਿਰ ਦੂਸਰੇ ਦਿਨ ਉਸ ਵੀਡੀਓ ਦੇ ਵਿੱਚ ਜ਼ਿਕਰ ਕਰਦਾ, ਠੀਕ ਆ। ਜਿਹੜੀ ਮੇਰੇ ਵਿੱਚ ਕਮੀ ਹੁੰਦੀ ਆ ਉਹ ਲਾਜ਼ਮੀ ਦੱਸਿਆ ਕਰੋ ਵੀ ਆਹ ਬਈ ਤੇਰੇ 'ਚ ਇੱਥੇ ਕਮੀ ਆ, ਇਹਨੂੰ ਸੁਧਾਰੋ ਤਾਂ ਕਿ ਆਪਾਂ ਨੂੰ ਅੱਗੇ ਤੋਂ ਪਤਾ ਲੱਗੇ, ਹੈ ਨਾ। ਭੈਣ ਬਣ ਕੇ ਜ਼ਰੂਰ ਦੱਸਿਆ ਕਰੋ, ਜਿਹੜੀਆਂ ਭੈਣਾਂ ਨੂੰ ਕੋਈ ਚੀਜ਼ਾਂ ਬਾਰੇ ਪਤਾ ਹੁੰਦਾ ਜਾਂ ਕੋਈ ਅੰਗਰੇਜ਼ੀ ਦਾ ਵਰਡ ਹੁੰਦਾ ਮੈਂ ਬੋਲ ਦਿੰਦਾ, ਮੈਨੂੰ ਉਹਦਾ ਨਾਮ ਨਹੀਂ ਪਤਾ ਹੁੰਦਾ ਸਹੀ, ਹੈ ਨਾ। ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਵੀ ਮੈਂ ਸਿਰਫ ਸੱਤ ਹੀ ਪੜ੍ਹਿਆ, ਪਰ ਬਹੁਤ ਫਿਰ ਵੀ ਕੋਈ ਮਹਾਰਾਜ ਦੀ ਕਿਰਪਾ, ਬਹੁਤ ਸੋਹਣਾ ਕੰਮ ਆਪਣਾ, ਹੈ ਨਾ। ਅਤੇ ਜੇ ਕੋਈ ਭਰਾ ਕੱਪੜਾ ਪਾਉਣਾ ਚਾਹੁੰਦਾ ਦੁਕਾਨ ਦੇ ਵਿੱਚ, ਜਿਵੇਂ ਆਪਣਾ ਕੱਪੜਾ ਪਾਇਆ ਹੋਇਆ, ਹੈ ਨਾ, ਇੱਕ ਵਾਰੀ ਕੈਮਰਾ ਮਾਰ ਦਿਓ ਇਸ ਤਰ੍ਹਾਂ। ਆਹ ਦੇਖੋ, ਸਾਰਾ ਵਧੀਆ ਆਪਣਾ ਸੈਟਅਪ ਆ, ਪਿੰਡ ਸਿਵੀਆਂ ਦੇ ਵਿੱਚ ਹੀ ਆ, ਵਧੀਆ ਟੌਪ ਦੀ ਦੁਕਾਨ ਆ। ਮੈਂ ਇਸ ਤੋਂ ਵੀ ਹੋਰ ਵੀ ਸੋਹਣਾ ਕੰਮ ਕਰਨਾ ਚਾਹੁੰਦਾ ਗਾ ਵੀ ਹੋਰ ਵੀ ਸੋਹਣਾ ਹੋਵੇ, ਗਾਹਕ ਇੱਕ ਵਾਰੀ ਆਵੇ ਤਾਂ ਆਪਣੇ ਕੋਲੇ ਵਾਰ-ਵਾਰ ਆਵੇ, ਹੈ ਨਾ। ਇਹ ਨਹੀਂ ਹੈ ਵੀ ਕਿਸੇ ਕੋਲੇ ਕੋਈ ਮਾੜੀ ਚੀਜ਼ ਆਵੇ ਇੱਕ ਵਾਰੀ ਮੁੜ ਕੇ ਉਹ ਬੁਲਾਵੇ ਨਾ। ਆਪਾਂ ਨੂੰ ਇਹ ਜਦੋਂ ਵੀ ਆਪਾਂ ਟੱਪ ਕੇ ਤੇ ਅਗਲਾ ਕਹੇ ਠੀਕ ਆ ਬਈ ਸਤਿ ਸ੍ਰੀ ਅਕਾਲ, ਹੈ ਨਾ। ਇਹੋ ਜਿਹਾ ਕੰਮ ਕਰਿਆ ਕਰੋ ਤੁਸੀਂ ਵੀ ਜਦੋਂ ਕੋਈ ਕੰਮ ਸ਼ੁਰੂ ਕਰਨਾ, ਜਾਂ ਭੈਣਾਂ ਮੇਰੀਆਂ ਘਰੇ ਕੰਮ ਕਰਦੀਆਂ, ਮੈਂ ਉਹਨਾਂ ਨੂੰ ਇਹੀ ਕਹਿਣਾ ਹੁੰਦਾ ਵੀ ਭੈਣ ਬਣ ਕੇ ਤੁਸੀਂ ਇੰਟਰਲੌਕ ਰੱਖੋ ਘਰੇ ਇੱਕ, ਕੰਮ ਨੂੰ ਵਧੀਆ ਕਰੋ। ਅੱਜ ਸਮਾਈ ਤੁਹਾਨੂੰ ਗਾਹਕ ਮੈਂ ਮੰਨਦਾ ਵੀ ਡੇਢ ਸੌ ਦਿੰਦਾ, ਕੱਲ੍ਹ ਨੂੰ ਉਹੀ ਗਾਹਕ ਤੁਹਾਨੂੰ ਸਮਾਈ ਛੇ ਸੌ ਵੀ ਦੇਊਗਾ ਜਦੋਂ ਤੁਸੀਂ ਉਹਦੀ ਮਜਬੂਰੀ ਬਣ ਜਾਓਗੇ। ਕੰਮ ਨੂੰ ਇੱਕ ਵਾਰੀ ਤੁਸੀਂ ਵਧੀਆ ਕਰੋ, ਘੱਟ ਰੇਟ 'ਤੇ ਕਰੋ। ਸਾਰੇ ਬੰਦੇ ਸ਼ੁਰੂ ਦੇ ਵਿੱਚ ਜਦੋਂ ਮੇਰਾ ਕੰਮ ਮੈਂ ਸ਼ੁਰੂ ਕੀਤਾ ਸੀ ਉਦੋਂ ਸਮਾਈ ਸੱਤਰ ਰੁਪਏ ਸੀ, ਆਪਾਂ ਸਿੱਧੀ ਇੱਕ ਸੌ ਚਾਲੀ ਕੀਤੀ। ਅੱਜ ਆਪਣੀ ਸਮਾਈ ਸਾਰੇ ਪਿੰਡ ਦੇ ਵਿੱਚ ਸਭ ਤੋਂ ਵੱਧ ਆ। ਕਿਉਂ? ਕੁਆਲਿਟੀ ਇੱਕ ਨੰਬਰ ਹੀ ਆ ਬਸ, ਦੂਜਾ ਆਪਾਂ ਰੱਖੇ ਨਹੀਂ ਕਦੇ ਵੀ ਵੀ ਦੋ ਚੀਜ਼ਾਂ। ਭਾਵੇਂ ਕੋਈ ਛੋਟੇ ਤੋਂ ਛੋਟਾ ਗਰੀਬ ਭਰਾ ਵੀ ਆ ਜਾਏ, ਉਹਦੇ ਵਾਸਤੇ ਵੀ ਆਪਾਂ ਕਲਰ ਕਾ ਵਧੀਆ ਵਾਲੇ ਪਾਉਣੇ ਆ, ਲਾਸਟ ਵੀ ਵਧੀਆ ਬਣੇ, ਕੋਈ ਫਰਕ ਨਹੀਂ ਪੈਂਦਾ ਹੁੰਦਾ ਪੰਜ ਦਸ ਰੁਪਏ ਨਾਲ, ਹੈ ਨਾ। ਤਾਂ ਕੋਸ਼ਿਸ਼ ਕਰਿਆ ਕਰੋ ਵੀ ਵਧੀਆ ਮਟੀਰੀਅਲ ਵਰਤਿਆ ਕਰੋ। ਅਤੇ ਅੱਜ ਜਿਹੜਾ ਆਪਾਂ ਲੈ ਕੇ ਆਏ ਆ ਇਹ ਪਲਾਜੋ ਆ ਕਿਸੇ ਭੈਣ ਦਾ, ਇੱਕ ਵਾਰੀ ਮੈਂ ਤੁਹਾਨੂੰ ਦਿਖਾ ਰਿਹਾ, ਦੇਖੋ ਨਾਪ ਦੇਖ ਲਓ, ਕਈ ਵਾਰੀ ਕਿਸੇ ਭੈਣ ਨੂੰ ਭਾਰੇ ਨਾਪ ਦਾ ਕੱਟਣਾ ਪੈ ਜਾਂਦਾ ਪਲਾਜੋ। ਲੰਬਾਈ ਇਸ ਪਲਾਜੋ ਦੀ ਅਠੱਤੀ ਆ, ਮੂਹਰੀ ਸਾਢੇ ਸੋਲਾਂ ਤੇ ਪੱਟ ਹੈਗਾ ਇਸ ਭੈਣ ਦਾ ਇਕੱਤੀ ਇੰਚ ਤਿਆਰ। ਇਹਦਾ ਪੂਰਾ ਪੂਰਾ ਪੱਟ ਹੋਊਗਾ ਅਠਾਈ ਉਨੱਤੀ, ਤਿੰਨ ਚਾਰ ਇੰਚ ਦਾ ਮਾਰਜਨ ਰੱਖ ਦਿਆ ਕਰੋ। ਕਈ ਭੈਣਾਂ ਦੇ ਕਮੈਂਟ ਆਉਂਦੇ ਨਾ ਬਈ ਪੱਟ ਦਾ ਅਸੀਂ ਕਿਵੇਂ ਮਿਣਨਾ। ਉਸ ਤੋਂ ਬਾਅਦ ਆਪਣੇ ਕੋਲੇ ਇਹਦਾ ਪਜਾ ਪਜਾਮਾ ਹੀ ਆਇਆ ਸੀ ਨਾਲ ਪਲਾਜੋ, ਉਹਦੀ ਝੋਲੀ ਸੀ ਮੂਹਰਲੀ ਬਾਰਾਂ ਤੇ ਪਿਛਲੀ ਸੀਗੀ ਸਾਢੇ ਪੰਦਰਾਂ, ਠੀਕ ਆ। ਇਹ ਚੀਜ਼ ਦਾ ਤੁਸੀਂ ਧਿਆਨ ਰੱਖ ਕੇ ਕੱਟੋਗੇ, ਕਦੇ ਵੀ ਤੁਹਾਡਾ ਪਲਾਜੋ ਅੰਦਰਲੀ ਸਾਈਡ ਤੋਂ ਚੱਕਿਆ ਨਹੀਂ ਜਾਊਗਾ, ਠੀਕ ਆ, ਤੇ ਬੈਠਣ ਵੇਲੇ ਪਿੱਛੇ ਤੋਂ ਲਹਿੰਦਾ ਨਹੀਂ। ਤਾਂ ਆਜੋ ਆਪਾਂ ਪਲਾਜੋ ਕੱਟਾਂਗੇ, ਪਰ ਅੱਜ ਮੈਂ ਤੁਹਾਡੇ ਕਹਿਣ ਤੇ ਚਾਕ ਗੂੜਾ ਲਾਊਂਗਾ। ਕਿਸੇ ਭੈਣ ਨੇ ਇਹ ਨਹੀਂ ਸੋਚਣਾ ਵੀ ਬਾਈ ਆਪ ਹੀ ਚਾਕ ਗੂੜਾ ਲਾਈ ਜਾਂਦਾ ਨਾ। ਮੈਂ ਹਮੇਸ਼ਾ ਚਾਕ ਪੈਨਸਲ ਦੇ ਨਾਲ ਲਾਊਂਗਾ ਜਾਂ ਫਿਰ ਚਿੱਟਾ ਚਾਕ, ਇਹ ਤੁਹਾਨੂੰ ਦਿਸ ਜੇ, ਮੈਂ ਤਾਂ ਕਰਕੇ ਅੱਜ ਰੰਗਦਾਰ ਚਾਕ ਲਾਊਂਗਾ। ਬਾਕੀ ਜੇ ਕਿਸੇ ਨੇ ਮਟੀਰੀਅਲ ਦੀ ਫੋਟੋ ਮੇਰੇ ਤੋਂ ਮੰਗਾਉਣੀ ਹੁੰਦੀ ਹੈ ਵੀ ਜਿਹੜਾ ਆਪਾਂ ਮਟੀਰੀਅਲ ਵਰਤਦੇ ਹਾਂ, ਤਾਂ ਉਹ ਮੇਰੇ ਤੋਂ WhatsApp ਤੇ ਬੋਲ ਕੇ ਭੇਜ ਦਿਆ ਕਰੋ, ਮੈਂ ਤੁਹਾਨੂੰ ਸਾਰੇ ਮਟੀਰੀਅਲ ਦੀ ਫੋਟੋ ਭੇਜ ਦੂੰ। ਜੇ ਤੁਸੀਂ ਕਹੋਗੇ ਵੀ ਬਾਈ ਵੀਡੀਓ ਬਣਾ ਦਿਓ ਇੱਕ ਵਾਰੀ ਸਾਰੇ ਸਮਾਨ ਦੀ, ਮੈਂ ਵੀਡੀਓ ਬਣਾ ਦੂੰਗਾ, ਠੀਕ ਆ। ਬਸ ਭੈਣ ਬਣ ਕੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਕਿ ਦੂਸਰੀਆਂ ਭੈਣਾਂ ਨੂੰ ਫਾਇਦਾ ਹੋਵੇ। ਆਜੋ ਹੁਣ ਆਪਾਂ ਪਲਾਜੋ ਕੱਟਦੇ ਹਾਂ। ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਕਾਨ ਕੱਢਣਾ ਦਾ। ਦੇਖੋ ਬਿਲਕੁਲ ਇੱਧਰੋਂ ਕੰਨੀ ਦੇ ਨਾਲ ਆ ਫੱਟੀ ਨੂੰ ਲਾ ਲੈਣਾ ਇੱਥੋਂ, ਠੀਕ ਆ। ਇੱਥੋਂ ਨਾ ਸਾਰਾ ਦੇਖੋ ਕਿੰਨਾ ਕਾਨ ਨਿਕਲ ਗਿਆ। ਹਾਂ, ਜਮਾ ਸਿੱਧਾ ਕਰ ਲੈਣਾ, ਇਹ ਕਾਨ ਨਿਕਲ ਗਿਆ। ਹੁਣ ਇੱਥੋਂ ਤੁਸੀਂ ਕੀ ਕਰਨਾ, ਇੱਥੋਂ ਆਹ ਚੀਜ਼ ਦੇਖਣੀ ਤੁਸੀਂ, ਦੇਖ ਰਹੇ ਹੋ ਤੁਹਾਨੂੰ ਆਹ ਇੱਥੋਂ ਕਰਨਾ ਆਪਣਾ ਸ਼ੁਰੂ, ਐਂ ਢਲਾਨ ਦੇ ਨਹੀਂ, ਜਮਾ ਸਿਰੇ ਤੋਂ ਨਹੀਂ ਕਰਨੀ। ਇੱਥੋਂ ਆਪਾਂ ਨੇ ਇਸ ਭੈਣ ਦਾ ਢਿੱਡ ਥੋੜ੍ਹਾ ਜ਼ਿਆਦਾ ਲੌਂਕਦਾ ਗਾ, ਤਾਂ ਆਪਾਂ ਇੱਕ ਇੰਚ ਇੱਥੋਂ ਚੱਕਣਾ ਸ਼ੁਰੂ ਕਰਤਾ। ਆਹ ਢਿੱਡ ਦੇਖ ਲਿਆ ਕਰੋ, ਜਿਹਦਾ ਬਾਹਲਾ ਐਂ ਲੌਂਕਦਾ ਨਾ ਥੱਲੇ ਨੂੰ ਐਂ, ਉਹ ਚੀਜ਼ ਦੇ ਜ਼ਿਆਦਾ ਚੱਕ ਲਿਆ ਕਰੋ, ਕਿਉਂਕਿ ਢਿੱਡ ਤੇ ਤਾਂ ਪਲਾਜੋ ਚੜ੍ਹਦਾ ਨਹੀਂ, ਥੱਲੇ ਡਿੱਗੀ ਜਾਂਦਾ। ਪਿੱਛੋਂ ਵਧਾ ਦਿਆ ਕਰੋ, ਮੂਹਰੋਂ ਝੋਲੀ ਨੂੰ ਛੋਟੀ ਕਰ ਲਿਆ ਕਰੋ। ਤੇ ਇਹਦੇ ਪੂਰੀ ਇਲਾਸਟਿਕ ਪਾਉਣੀ ਆਪਾਂ ਇਸ ਭੈਣ ਦੇ। ਇੱਥੋਂ ਆਪਾਂ ਛੱਡਾਂਗੇ ਦੋ ਇੰਚ। ਹਲੋ ਆਪਾਂ ਦੋ ਇੰਚ ਛੱਡ ਲਿਆ। ਸਿੱਧਾ ਪਾਸਾ ਆਪਾਂ ਨੇ ਅੰਦਰ ਕਰਨਾ ਸੀ, ਉਹ ਭੁੱਲ ਕੇ ਨਾ ਬਾਹਰ ਹੋ ਗਿਆ। ਇੱਕ ਵਾਰੀ ਮੈਂ ਪਾਸਾ ਇਹਦਾ ਚੇਂਜ ਕਰਨਾ, ਇਹ ਚੀਜ਼ ਦਾ ਤੁਸੀਂ ਧਿਆਨ ਰੱਖਣਾ। ਇੱਕ ਵਾਰੀ ਆਪਾਂ ਪਾਸਾ ਘੁਮਾ ਲਈਏ, ਕਿਉਂਕਿ ਨਿਸ਼ਾਨ ਵੀ ਆਪਾਂ ਲਾ ਰਹੇ ਹਾਂ ਡਾਰਕ ਡਾਰਕ, ਜੇ ਬਾਹਰਲੇ ਪਾਸੇ ਆ ਗਏ ਤਾਂ ਬਹੁਤ ਬੁਰਾ ਲੱਗੂਗਾ। ਨਾਲੇ ਕਈ ਵਾਰੀ ਕੀ ਹੁੰਦਾ ਵੀ ਚਾਕ ਧੋਣ ਤੋਂ ਬਾਅਦ ਨਾ ਫੈਲ ਜਾਂਦਾ। ਇਹ ਚੀਜ਼ ਦਾ ਧਿਆਨ ਰੱਖਣਾ ਵੀ ਤੁਸੀਂ ਰੰਗਦਾਰ ਚਾਕ ਘਰੇ ਨਹੀਂ ਲਾਉਣਾ। ਇੱਕ ਡੱਬੀ ਚਿੱਟੇ ਚਾਕਾਂ ਦੀ ਲਿਆ ਕੇ ਰੱਖਿਆ ਕਰੋ ਘਰੇ। ਜੇ ਕਿਸੇ ਭੈਣ ਨੂੰ ਨਹੀਂ ਪਤਾ ਲੱਗ ਕਿਹੜੀ ਕੰਪਨੀ ਦੇ ਆਪਾਂ ਚਾਕ ਲਿਆਉਣਾ, ਮੇਰੇ ਤੋਂ ਫੋਟੋ ਵਗੈਰਾ ਮੰਗਾ ਸਕਦੇ ਹੋ। ਜਿਵੇਂ ਫੱਟੀ ਦੀ ਫੋਟੋ ਮੰਗਾ ਲਈ ਕਿਸੇ ਨੇ ਹਨਾ, ਉਹ ਮੰਗਾ ਲਿਆ ਕਰੋ, WhatsApp ਤੇ ਬੋਲ ਕੇ ਭੇਜ ਦਿਆ ਕਰੋ, ਫੋਨ ਕਰਨ ਦੀ ਵੀ ਲੋੜ ਨਹੀਂ। ਬਾਕੀ ਜੇ ਕਿਸੇ ਭੈਣ ਨੇ ਕੋਈ ਜ਼ਰੂਰੀ ਗੱਲਬਾਤ ਕਰਨੀ ਹੁੰਦੀ ਆ, ਉਹ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਭੈਣ ਬਣ ਕੇ ਫੋਨ ਲਾ ਲਿਆ ਕਰੋ। ਉਦੋਂ ਮੈਂ ਜਿਵੇਂ ਸੈਰ ਕਰਨ ਜਾਂਦਾ ਬਿਲਕੁਲ ਫ੍ਰੀ ਹੁੰਦਾ ਹਨਾ। ਹਲ ਹੁਣ ਆਪਾਂ ਇਹਦਾ ਪੁੱਠਾ ਪਾਸਾ ਕਰ ਲਿਆ, ਹੁਣ ਦੁਬਾਰੇ ਫਿਰ ਆਪਾਂ ਕਾਨ ਕੱਢਾਂਗੇ। ਆਹ ਲਓ ਜੀ, ਠੀਕ ਆ।
ਇੱਥੋਂ ਬਿਲਕੁਲ ਆਪਾਂ ਸਿੱਧਾ ਕਾਨ ਕੱਢ ਲਿਆ, ਆਹ ਕਰ ਲਿਆ ਆਪਾਂ ਨੇ ਇੱਥੋਂ ਇੱਕ ਇੰਚ ਡਾਊਨ, ਇੱਥੇ ਆ ਕੇ ਤੁਸੀਂ ਖਤਮ ਕਰ ਦੇਣਾ। ਹਮੇਸ਼ਾ ਪੁੱਠੇ ਪਾਸੇ ਦੀ ਕੱਟਣਾ ਆਪਾਂ, ਇਹ ਚੀਜ਼ ਦਾ ਧਿਆਨ ਰੱਖਣਾ ਗਾ। ਆਹ ਲਓ ਦੋ ਇੰਚ ਕਾਹਦਾ ਛੱਡਦਾ ਆਪਾਂ ਲਾਸਟਿਕ ਦਾ। ਜੇ ਤੁਸੀਂ ਕਹੋਗੇ ਬਈ ਆ ਪਜਾਮਾ ਬਣਾ ਕੇ ਦਿਖਾ ਦਿਓ, ਸੌ ਪਰਸੈਂਟ ਮੇਰੀ ਕੋਸ਼ਿਸ਼ ਇਹ ਹੋਊ ਮੈਂ ਬਣਾ ਤੁਹਾਨੂੰ ਬਣਾ ਕੇ ਦਿਖਾਵਾਂ ਪਲਾਜੋ। ਤੇ ਜੇ ਟਾਈਮ ਨਾ ਲੱਗਿਆ, ਕਿਸੇ ਦੇ ਨਾ ਗਏ, ਫਿਰ ਤਾਂ ਬਣਾਈ ਦੇਵਾਂਗੇ, ਨਹੀਂ ਫਿਰ ਥੋੜ੍ਹੀ ਤੁਹਾਨੂੰ ਹੋਰ ਵੇਟ ਕਰਨੀ ਪਊ। ਅਠੱਤੀ ਲੰਬਾਈ ਹੈ ਨਾ, ਆਪਾਂ ਰੱਖ ਲਿਆ ਅਠੱਤੀ, ਢਾਈ ਇੰਚ ਵੱਧ ਰੱਖਾਂਗੇ ਆਪਾਂ ਨਾਲ ਤਰਪਾਈ ਦਾ, ਠੀਕ ਆ। ਹੁਣ ਝੋਲੀ ਜਿਵੇਂ ਬਾਰਾਂ ਪਾਉਣੀ ਤੁਸੀਂ ਮੂਹਰੋਂ, ਜਮਾਂ ਹੀ ਸੌਖਾ ਤਰੀਕਾ ਦੱਸੂ। ਜੇ ਤੁਹਾਡੀ ਝੋਲੀ ਮੂਹਰੋਂ ਬਾਰਾਂ ਤਾਂ ਤੁਸੀਂ ਚੁੱਪ ਕਰਕੇ ਇੱਥੋਂ ਤੇਰਾਂ ਪਾ ਦਿਓ। ਆਹ ਲਓ, ਜਮਾਂ ਤੁਹਾਡਾ ਪਲਾਜੋ ਐਂ ਓਕੇ ਰਿਪੋਰਟ ਆਊਗੀ, ਇਹ ਨਹੀਂ ਤੁਹਾਨੂੰ ਕਹੂਗਾ ਕੋਈ ਆ ਕੇ ਗਾਹਕ ਵੀ ਮੇਰਾ ਤਾਂ ਪਜਾਮਾ ਤਾਂ ਹਾਂ ਚੜ੍ਹਦਾ। ਇਹ ਆਹ ਲਓ, ਹਲਕੇ ਹਲਕੇ ਹੱਥ ਨਾਲ ਮੈਂ ਚਾਕ ਲਾਊਂਗਾ, ਪੋਲੇ ਪੋਲੇ ਦਿਸੇ ਨਾ ਬਾਹਰ, ਠੀਕ। ਜੇ ਆਪਾਂ ਥੋੜ੍ਹਾ ਜ਼ੋਰ ਲਾਵਾਂਗੇ ਫਿਰ ਚਾਕ ਦਾ ਨਿਸ਼ਾਨ ਜਿਹੜਾ ਉਹ ਡਾਰਕ ਲੱਗਦਾ। ਆਹ ਲਓ, ਇੱਥੋਂ ਵੀ ਮਾੜਾ ਮਾੜਾ ਹੀ ਲਾਵਾਂਗੇ ਆਪਾਂ ਬੇਮਲੂਮਾ ਜਿਹਾ, ਦਿਸ ਰਹੇ ਨਾ ਨਿਸ਼ਾਨ? ਹਾਂਜੀ। ਆਹ ਲਓ, ਬਾਕੀ ਭੈਣ ਬਣ ਕੇ ਦੱਸ ਦਿਆ ਕਰੋ ਜਿਹੜੀ ਚੀਜ਼ ਤੁਹਾਨੂੰ ਦਿਸਦੀ ਆ ਜਾਂ ਨਹੀਂ ਦਿਸਦੀ ਨਾ, ਕਿਉਂਕਿ ਮੈਨੂੰ ਇਹ ਹੁੰਦਾ ਵੀ ਤੁਸੀਂ ਸਿੱਖੋ। ਬਾਕੀ ਉਹ ਭੈਣਾਂ ਜ਼ਰੂਰ ਕਮੈਂਟ ਕਰਿਆ ਕਰੋ ਜਿਨ੍ਹਾਂ ਦਾ ਸੁਧਾਰ ਹੋਇਆ ਪਲਾਜੋ ਕੱਟਣ ਦੇ ਵਿੱਚ ਜਾਂ ਸੂਟ ਬਣਾਉਣ ਦੇ ਵਿੱਚ ਬਾਅਦ ਦੇ ਵਿੱਚ, ਫਿਰ ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਵੀ ਹਾਂ ਜਿਹੜੀ ਆਪਾਂ ਮਿਹਨਤ ਕਰਦੇ ਹਾਂ ਉਹਦਾ ਤੁਹਾਨੂੰ ਫਾਇਦਾ ਵੀ ਹੁੰਦਾ ਜਾਂ ਮੈਨੂੰ ਫਾਇਦਾ ਹੋਣਾ ਚਾਹੀਦਾ। ਜਦੋਂ ਤੁਸੀਂ ਸਿੱਖੋਗੇ ਮੇਰੇ ਤਾਂ ਉਹਦੀ ਫਾਇਦਾ ਹਨਾ। ਤਾਂ ਆਹ ਲਓ, ਇਹਨਾਂ ਦਾ ਪੱਟ ਕਿੰਨਾ ਇਸ ਭੈਣ ਦਾ ਇਕੱਤੀ ਇੰਚ, ਆਪਾਂ ਰੱਖਾਂਗੇ ਤੀਹ ਇੰਚ। ਆਹ ਕੰਨੀ ਛੱਡ ਕੇ ਰੱਖ ਲਿਆ ਮੈਂ ਤੀਹ, ਤੀਹ ਦਾ ਹੁੰਦਾ ਪੰਦਰਾਂ, ਆਹ ਲਾ ਲਿਆ ਮੈਂ ਪੰਦਰਾਂ ਦਾ ਨਿਸ਼ਾਨ, ਆਹ ਲਾ ਲਿਆ ਦੋ ਇੰਚ ਘੱਟ ਕਰਕੇ। ਆਹ ਦੇਖੋ ਹੁਣ ਕਿੰਨਾ ਕੱਪੜਾ ਰਹਿ ਗਿਆ ਸਾਰਾ, ਸਣੇ ਕੰਨੀ ਤੇ ਰਹਿ ਗਿਆ ਸਵਾ ਤੇਰਾਂ ਪੁਆਇੰਟ ਇੱਕ, ਇੱਥੋਂ ਵੀ ਸਵਾ ਤੇਰਾਂ ਪੁਆਇੰਟ ਆਪਾਂ ਇੱਕ, ਇੱਥੋਂ ਆਪਾਂ ਲਾਵਾਂਗੇ ਤੇਰਾਂ ਇੰਚ ਤੇ, ਠੀਕ ਹੈ। ਤੇਰਾਂ ਦਾ ਤੇ ਕਿੰਨਾ ਹੁੰਦਾ ਸਾਢੇ ਛੇ। ਆਹ ਧਿਆਨ ਰੱਖਿਆ ਕਰੋ ਜਦੋਂ ਨਿਸ਼ਾਨ ਲਾਉਣਾ ਨਾ, ਜਿਵੇਂ ਆਹ ਬਸ ਇੱਧਰ ਆਪਣਾ ਡੇਢ ਕੁ ਇੰਚ ਕੱਪੜੇ ਬਚੇ ਇਸ ਸਾਈਡ, ਬਾਹਲਾ ਕੱਪੜਾ ਨਾ ਇੱਧਰ ਨੂੰ ਜਾਵੇ, ਨਹੀਂ ਫਿਰ ਕਰੀਜ਼ ਤੁਹਾਡੀ ਅੰਦਰ ਨੂੰ ਜਾਣ ਲੱਗ ਜਾਂਦੀ, ਉਹ ਚੀਜ਼ ਦਾ ਧਿਆਨ ਰੱਖਣਾ ਆਪਾਂ। ਮੂਹਰੀ ਹੈਗੀ ਸਾਢੇ ਸੋਲਾਂ, ਇੱਥੇ ਹੋ ਗਈ ਮੂਹਰੀ ਸਾਢੇ ਸੋਲਾਂ, ਸਵਾ ਅੱਠ ਤੇ ਇਹ ਆਹ ਲਓ। ਠੀਕ ਆ ਜੀ, ਦਿਸ ਰਿਹਾ ਨਿਸ਼ਾਨ। ਹੁਣ ਆਪਾਂ ਸਾਰੇ ਨਿਸ਼ਾਨ ਫੱਟੀ ਦੀ ਸਹਾਇਤਾ ਦੇ ਨਾਲ ਚੱਕ ਲਾਂਗੇ। ਆਹ ਫੱਟੀ ਜਿਹੜੀਆਂ ਭੈਣਾਂ ਨੇ ਸਕਰੀਨਸ਼ਾਟ ਮਾਰਨਾ ਸਕਰੀਨਸ਼ਾਟ ਮਾਰ ਲਿਆ ਕਰੋ, ਮੇਰੇ ਤੋਂ WhatsApp 'ਤੇ ਅੰਮ੍ਰਿਤਪਾਲ ਕੌਰ ਨੂੰ ਫੋਨ ਲਾ ਲਿਆ ਕਰੋ ਵੀ ਬਾਈ ਸਾਨੂੰ ਆਹ ਭੈਣੇ ਇਹਦੀ ਫੋਟੋ ਭੇਜ ਦਿਓ ਮੈਨੂੰ, ਇਹ ਫੋਟੋ ਤੁਹਾਨੂੰ ਭੇਜ ਦੇਣਗੇ, ਇਹਨਾਂ ਦਾ ਨੰਬਰ ਮੈਂ ਨਾਲ ਦਿੰਦਾ ਹੁੰਦਾ ਗਾ। ਬਾਕੀ ਜੇ ਕਿਸੇ ਭੈਣ ਨੇ ਕੋਈ ਹੋਰ ਗੱਲਬਾਤ ਕਰਨੀ ਹੈ ਕੋਈ ਰਿਸ਼ਤੇ ਬਾਰੇ ਹੈ ਨਾ, ਕਿਉਂਕਿ ਆਪਣਾ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਆਪਣਾ ਕੰਮ ਨਾਲ ਰਿਸ਼ਤੇ ਕਰਾਉਣ ਦਾ ਵੀ ਆ, ਤਾਂ ਉਹ ਤੁਸੀਂ ਇਹਨਾਂ ਨੂੰ ਲਿਖਵਾ ਦਿਆ ਕਰੋ ਹੈ ਨਾ। ਜਿਹੜੀ ਕੋਈ ਕਮੀ ਪੇਸ਼ੀ ਹੁੰਦੀ ਹੈ ਕੋਈ ਵੀ ਭੈਣ ਦੇ ਵਿੱਚ ਉਹ ਪਹਿਲਾਂ ਦੱਸਿਆ ਕਰੋ, ਕੱਲ੍ਹ ਨੂੰ ਆਪ ਨੂੰ ਗੱਲ ਦੇਣੀ ਨਾ ਪਵੇ, ਠੀਕ ਆ ਜੀ। ਇਹ ਆ ਲਓ, ਹੁਣ ਆਪਾਂ ਇੱਥੋਂ ਲਾਵਾਂਗੇ ਨਿਸ਼ਾਨ, ਉੱਧਰੋਂ ਇੱਥੋਂ, ਬਿਲਕੁਲ ਧਿਆਨ ਦੇ ਨਾਲ ਦੇਖਣਾ ਪਹਿਲਾਂ, ਪੂਰੀ ਧਿਆਨ ਦੇ ਨਾਲ ਪਲਾਜੋ ਦੀ ਆਹ ਵੀਡੀਓ ਦੇਖ ਕੇ ਭੈਣ ਬਣ ਕੇ ਫਿਰ ਕੱਟਿਆ ਕਰੋ। ਆਹ ਲਓ, ਇੱਥੇ ਜ਼ਿਆਦਾ ਡੂੰਘਾਈ ਨਹੀਂ ਪਾਉਣੀ, ਨਹੀਂ ਤੁਹਾਡਾ ਪਲਾਜੋ ਅੰਦਰ ਨੂੰ ਚੱਕਿਆ ਜਾਊਗਾ। ਇਸੇ ਤਰ੍ਹਾਂ ਹੀ ਆਪਾਂ ਬਾਹਰਲਾ ਪਾਸਾ ਇਹ ਆਹ ਲਓ, ਠੀਕ ਆ, ਇਹ ਆਹ ਬਿਲਕੁਲ ਸਹੀ ਆਊਗਾ।
ਆਹੀ ਕਾਟ ਤੁਸੀਂ ਘਰੇ ਕੱਟਣੀ। ਹੁਣ ਕੀ ਕਰਨਾ, ਤੁਸੀਂ ਝੋਲੀ ਦੇਖਣੀ ਵੀ ਕਿੰਨੀ ਰਹਿ ਰਹੀ ਹੈ ਤੁਹਾਡੀ ਬਣ ਕੇ। ਇੱਥੋਂ ਤੁਸੀਂ ਐਂ ਚੈੱਕ ਕਰਿਆ ਕਰੋ, ਚੌਦਾਂ ਕਿੰਨੀ ਰਹਿ ਜੂਗੀ, ਬਾਰਾਂ। ਆਹ ਜਿਹੜੀ ਗਲਾਈ ਆ ਇਹ ਪੂਰੀ ਖੜਮੀ ਹੋਣੀ ਚਾਹੀਦੀ ਆਪਣੀ। ਇੱਕ ਵਾਰੀ ਨਾ ਆਪਾਂ ਏਸੀ ਬੰਦ ਕਰ ਦਈਏ, ਖੜਕਾ ਹੋ ਰਿਹਾ ਵਿੱਚ ਦੀ ਨਾ, ਹਾਂ, ਕਿਉਂਕਿ ਵਿੱਚ ਫਿਰ ਉਨੀ ਸਮਝ ਨਹੀਂ ਆਉਂਦੀ ਆਵਾਜ਼ ਦੀ, ਹੈ ਨਾ। ਚਲੋ ਹੁਣ ਮੈਂ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟੂੰਗਾ ਤਾਂ ਕਿ ਨਿਸ਼ਾਨ ਵੀ ਨਾ ਵਿੱਚ ਆਉਣ, ਹਨਾ, ਕਿਉਂਕਿ ਨਿਸ਼ਾਨ ਜੇ ਵਿੱਚ ਆਉਂਦਾ ਨਾ, ਇੱਕ ਚਾਕ ਕਈ ਵਾਰੀ ਫੈਲਰ ਜਾਂਦਾ ਧੋਣ ਦੇ ਨਾਲ। ਇਹ ਚੀਜ਼ ਦਾ ਧਿਆਨ ਰੱਖਣਾ ਤੁਸੀਂ ਭੈਣ ਬਣ ਕੇ, ਕਦੇ ਕਦੇ ਵੀ ਘਰੇ ਰੰਗਦਾਰ ਚਾਕ ਨਹੀਂ ਚਲਾਉਣਾ ਚਿੱਟੇ ਕੱਪੜੇ ਦੀ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਿਆ ਕਰੋ। ਇਹ ਆ ਲਓ, ਇੱਥੋਂ ਆਪਾਂ ਨਿਸ਼ਾਨ ਦੇ ਉੱਪਰ ਉੱਪਰ, ਠੀਕ ਆ ਜੀ। ਆ ਲਓ, ਇੱਧਰ ਆਇਆ ਨਿਸ਼ਾਨ ਦੇ ਉੱਪਰ ਉੱਪਰ। ਆ ਦੇਖੋ, ਸੁਬਾਹ ਦੇ ਹਜੇ ਮੇਰਾ ਖਿਆਲ ਛੇ ਵਜੇ ਆ ਤੇ ਫੋਨ ਆਉਣ ਵੀ ਲੱਗ ਗਏ ਕੰਮ ਵਾਲਿਆਂ ਦੇ, ਹਨਾ। ਇਸ ਤਰ੍ਹਾਂ ਹੁੰਦਾ ਵੀ ਤਾਂਹੀਓ ਜਿਵੇਂ ਤੁਸੀਂ ਵਧੀਆ ਵਧੀਆ ਕੰਮ ਕਰੋਗੇ ਨਾ ਭੈਣ, ਤੁਹਾਡੇ ਕੋਲ ਵੀ ਇਸ ਤਰ੍ਹਾਂ ਹੀ ਫੋਨ ਆਉਣਗੇ। ਰਾਤ ਨੂੰ ਵੀ ਤੁਹਾਨੂੰ ਸੌਣ ਨਹੀਂ ਦੇਣਾ ਕੰਮ ਵਾਲੇ, ਜੇ ਤੁਸੀਂ ਕੰਮ ਨੂੰ ਵਧੀਆ ਕਰਨਾ ਚਾਹੁੰਦੇ ਹੋ। ਕੋਈ ਗੱਲ ਨਹੀਂ, ਅੱਜ ਤੁਹਾਡੇ ਕੋਲ ਇੱਕ ਸੂਟ ਆਉਂਦਾ ਨਾ, ਤੁਸੀਂ ਮੇਰੀ, ਮੈਂ ਰਵਾਂ ਜ਼ਿੰਦਗੀ 'ਚ ਭਾਵੇਂ ਨਾ ਰਵਾਂ, ਤੁਸੀਂ ਮੇਰੀ ਗੱਲ ਯਾਦ ਰੱਖਿਓ, ਜਿਹੜੀ ਭੈਣ ਇਮਾਨਦਾਰੀ ਨਾਲ ਕੰਮ ਕਰੂ, ਸਵੇਰੇ ਸਦਿਆਂ ਉੱਠ ਕੇ ਰਾਤ ਨੂੰ ਹਨੇਰੇ ਤੀਕਰ ਕੋਸ਼ਿਸ਼ ਕਰਿਆ ਕਰੋ, ਪਹਿਲਾਂ ਆਪ ਕੰਮ ਸ਼ੁਰੂ ਕਰੋ, ਫਿਰ ਇੱਕ ਦੋ ਭੈਣਾਂ ਨੂੰ ਹਾਇਰ ਕਰਕੇ, ਮਤਲਬ ਕਿ ਉਹਨੂੰ ਕੋਲੇ ਰੱਖ ਕੇ ਨਾਲ ਕੰਮ ਕਰਵਾਇਆ ਕਰੋ, ਫਿਰ ਤੁਹਾਡਾ ਕੰਮ ਗਰੋਥ ਕਰੂਗਾ। ਜੇ ਆਪਾਂ ਇੱਕ ਹੀ ਬੰਦਾ ਹੀ ਕੰਮ ਕਰੂਗਾ ਫਿਰ ਆਪਾਂ ਗਰੋ ਨਹੀਂ ਕਰਦੇ, ਬਸ ਟਾਈਮ ਪਾਸ ਕਰਾਂਗੇ। ਜੇ ਤੁਸੀਂ ਚਾਹੁੰਦੇ ਹੋ ਵੀ ਤੁਸੀਂ ਫੁੱਲ ਤਰੱਕੀ ਕਰੋ, ਹਨਾ, ਤਾਂ ਇੱਕ ਦੋ ਭੈਣਾਂ ਨੂੰ ਸਮਝਾ ਕੇ ਨਾਲ ਆਪਦੇ ਤੇ ਕੰਮ ਲਾਓ, ਉਹਨਾਂ ਨੂੰ ਦੱਸੋ ਵੀ ਅਸੀਂ ਇੱਕ ਦੋ ਸਾਲ ਤੁਹਾਨੂੰ ਪੈਸੇ ਨਹੀਂ ਦੇਵਾਂਗੇ, ਉਹਨਾਂ ਨੂੰ ਸਿਖਾਓ ਪੂਰਾ ਵਧੀਆ, ਹਨਾ। ਅਗਲੇ ਨਾਲ ਐਗਰੀਮੈਂਟ ਕਰਿਆ ਕਰੋ ਪੂਰਾ ਵੀ ਅਸੀਂ ਭਾਈ ਦੋ ਸਾਲ ਤੇਥੋਂ ਫ੍ਰੀ ਲਵਾਵਾਂਗੇ, ਨਾਲੇ ਤੈਨੂੰ ਕੰਮ ਸਿਖਾਵਾਂਗੇ, ਅਸੀਂ ਭੱਜਣ ਨਹੀਂ ਦੇਣਾ, ਤਾਂ ਫਿਰ ਤੁਹਾਡਾ ਕੰਮ ਜਿਹੜਾ ਉਹ ਗਰੋਥ ਕਰੂਗਾ। ਬਾਕੀ ਜੇ ਕਿਸੇ ਵੀ ਕੰਮ ਦੇ ਵਿੱਚ ਮੇਰੀ ਸਹਾਇਤਾ ਦੀ ਲੋੜ ਆ, ਮਦਦ ਦੀ ਲੋੜ ਆ, ਮੈਂ ਹਾਜ਼ਰ ਹਾਂ, ਜਦੋਂ ਮਰਜ਼ੀ ਤੁਸੀਂ ਮੈਨੂੰ ਭੈਣੋ ਫੋਨ ਕਰਕੇ ਕੋਈ ਰਾਏ ਮਸ਼ਵਰਾ ਜਾਂ ਮਿਲਣਾ ਕਿਸੇ ਭੈਣ ਨੇ, ਉਹ ਤੁਸੀਂ ਮੈਨੂੰ ਮਿਲ ਵੀ ਸਕਦੇ ਹੋ, ਹਨਾ। ਬਾਕੀ ਮੈਂ ਹਰ ਰੋਜ਼ ਦੱਸ ਦਿੰਦਾ ਵੀਡੀਓ ਦੇ ਵਿੱਚ, ਉਹ ਭੈਣ ਦਾ ਆਪਣੇ ਕੋਲ ਨੰਬਰ ਆ ਗਿਆ। ਜੇ ਕਿਸੇ ਭੈਣ ਨੇ ਕੰਮ ਸ਼ੁਰੂ ਕਰਨਾ ਆਨਲਾਈਨ ਕੱਪੜਾ ਵੇਚਣ ਦਾ, ਤਾਂ ਉਹ ਮੇਰੇ ਤੋਂ WhatsApp ਤੇ ਬੋਲ ਕੇ ਭੇਜ ਦਿਓ, ਭਾਵੇਂ ਤੁਸੀਂ ਅੰਮ੍ਰਿਤਪਾਲ ਕੌਰ ਜੀ ਨਾਲ ਗੱਲ ਕਰ ਲਓ, ਇਹਨਾਂ ਤੋਂ ਨੰਬਰ ਉਸ ਭੈਣ ਦਾ ਲੈ ਸਕਦੇ ਹੋ ਲੁਧਿਆਣੇ ਵਾਲਿਆਂ ਦਾ, ਹਨਾ। ਤਾਂ ਉਹ ਜੇ ਆਪਾਂ ਇੱਕ ਸੂਟ ਮੰਗਾਉਣਾ ਜਾਂ ਦਸ ਸੂਟ ਮੰਗਾਉਣੇ ਆ ਭਾਵੇਂ ਭੇਜ ਦਿੰਦੇ ਆ, ਭੇਜਣ ਦਾ ਕੋਈ ਖਰਚਾ ਨਹੀਂ, ਬਿਲਕੁਲ ਫ੍ਰੀ ਹੈਗਾ। ਹਾਂ, ਹੁਣ ਆਪਾਂ ਇਹਨੂੰ ਵਿਛਾ ਲਿਆ। ਆਹ ਚੀਜ਼ ਦਾ ਧਿਆਨ ਰੱਖਣਾ ਤੁਸੀਂ, ਆਹ ਚੀਜ਼ ਥੋੜੀ ਵੱਧ ਹੋਣੀ ਚਾਹੀਦੀ ਹੈ। ਪੂਰਾ ਧਿਆਨ ਦੇ ਨਾਲ ਵੀਡੀਓ ਦੇਖੋ ਵੀ ਪਲਾਜੋ ਆਪਾਂ ਕੱਟਣਾ ਕਿਵੇਂ ਭਾਰੀਆਂ ਭੈਣਾਂ ਦਾ, ਖਾਸ ਕਰਕੇ ਜਦੋਂ ਕੋਈ ਭਾਰੀ ਬੁੜੀ ਆਪਣੇ ਕੋਲੇ ਸਾਹਮਣੇ ਆਉਂਦੀ ਨਾ, ਬੰਦਾ ਡਰ ਜਾਂਦਾ। ਇਹ ਤੁਹਾਡੇ ਨਾਲ ਜਦੋਂ ਅਸੀਂ ਵੀ ਅੱਜ ਤੋਂ ਵੀਹ ਸਾਲ ਪਹਿਲੋਂ, ਅੱਜ ਤੋਂ ਜਦੋਂ ਵੀਹ ਸਾਲ ਪਹਿਲਾਂ ਮੈਂ ਕਿਸੇ ਦੇ ਕੱਪੜੇ ਸਿਉਣੇ ਸੀ ਨਾ, ਵੀ ਕੋਈ ਭਾਰਾ ਬੰਦਾ ਆਇਆ ਤਾਂ ਡਰ ਜਾਂਦਾ ਸੀਗਾ ਵੀ ਇਹਦਾ ਨਾਪ ਕਿਵੇਂ ਲਵਾਂਗੇ, ਹਨਾ। ਹੁਣ ਕਿਸੇ ਨੂੰ ਵੀ ਲਿਆਓ ਤੁਸੀਂ, ਭਾਵੇਂ ਮੋਦੀ ਨੂੰ ਲਿਆਓ, ਮੈਂ ਉਹਦਾ ਵੀ ਨਾਪ ਲੈ ਲੂੰ, ਨਾ ਕੋਈ ਡਰੂ ਨਾ ਘਬਰਾਊ। ਕਿਉਂ? ਦਿਮਾਗ ਦਾ ਪੱਧਰ ਆਪਣਾ ਵੱਡਾ ਹੋ ਜਾਂਦਾ, ਤਾਂ ਕਰਕੇ ਡਰਨਾ ਨਹੀਂ, ਐਂ ਬਿਲਕੁਲ ਰਿਲੈਕਸ ਰਹਿ ਕੇ ਨਾਪ ਲਿਆ ਕਰੋ, ਪੂਰਾ ਨਾਪ ਲਿਆ ਕਰੋ। ਮੈਂ ਤੁਹਾਨੂੰ ਨਾਪ ਲੈਣ ਦਾ ਇੱਕ ਤਰੀਕਾ ਦੱਸੂ ਬਹੁਤ ਵਧੀਆ।
ਅੱਧੇ ਗਾਹਕ ਦੇ ਕੱਪੜੇ ਤਾਂ ਉਦੋਂ ਹੀ ਪਸੰਦ ਆ ਜਾਣਗੇ ਜਦੋਂ ਤੁਸੀਂ ਦੇਖੋਗੇ ਨਾ ਵੀ ਨਾਪ ਬਾਈ ਨੇ ਇੰਨਾ ਘੈਂਟ ਲੈਤਾ, ਤਾਂ ਅੱਧੇ ਗਾਹਕ ਦੇ ਕੱਪੜੇ ਉਦੋਂ ਹੀ ਪਸੰਦ ਆ ਜਾਣਗੇ। ਕਿਉਂਕਿ ਜਿਵੇਂ ਹੁਣ ਆਪਾਂ ਡਾਕਟਰ ਕੋਲੇ ਜਾਂਦੇ ਹਾਂ, ਜੇ ਤਾਂ ਡਾਕਟਰ ਨੇ ਐਂ ਹੀ ਹੱਥ ਲਾਤਾ, ਚਲੋ ਠੀਕ, ਆਪਾਂ ਕਹਾਂਗੇ ਵਧੀਆ ਨਹੀਂ ਦੇਖਿਆ। ਜੇ ਡਾਕਟਰ ਨੇ ਕਿਹਾ ਸਾਹ ਲਓ, ਇੱਕ ਢੂਹੀ 'ਚ ਮਸ਼ੀਨ ਜਿਹੀ ਲਾਤੀ ਹਨਾ, ਐਂ ਕਰਤਾ, ਉਹਦੇ ਨਾਲ ਆਪਾਂ ਨੂੰ ਐਂ ਹੁੰਦਾ ਡਾਕਟਰ ਨੇ ਖਣੀ ਆਪਾਂ ਨੂੰ ਬਾਹਲੀ ਚੰਗੀ ਤਰ੍ਹਾਂ ਦੇਖਿਆ ਤੇ ਬਾਹਲੀ ਵਧੀਆ ਦਵਾਈ ਦੇਊਗਾ। ਇਹ ਟ੍ਰਿਕ ਹੀ ਹੁੰਦੇ ਆ ਭੈਣੋ ਇੱਕ, ਤਾਂ ਕਰਕੇ ਨਾਪ ਥੋੜ੍ਹਾ ਸ਼ੌਂਕ ਨਾਲ ਲਿਆ ਕਰੋ, ਗਾਂਹ ਵਾਲੇ ਗਾਹਕ ਤੇ ਅਸਰ ਪੈਂਦਾ ਇਹ ਚੀਜ਼ ਦਾ, ਠੀਕ ਆ। ਨਾਪ ਲੈਣ ਦੀ ਮੈਂ ਇੱਕ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਦਊਂਗਾ। ਆਪਾਂ ਪਹਿਲਾਂ ਇਹਨੂੰ ਪੌਣੇ ਦੋ ਇੰਚ ਚੱਕਾਂਗੇ ਪਿੱਛੋਂ, ਤਾਂ ਕਿ ਇਸ ਭੈਣ ਦੀ ਜਿਹੜੀ ਝੋਲੀ ਆ ਪਿਛਲੀ ਉਹ ਸਾਢੇ ਪੰਦਰਾਂ ਇੰਚ ਆ। ਇੱਥੋਂ ਆਪਾਂ ਪਾਵਾਂਗੇ। ਆਹ ਦੇਖੋ ਆਪਾਂ ਕਿੰਨਾ ਪਾਇਆ ਸੀਗਾ ਪੰਦਰਾਂ, ਯਾਨੀ ਕਿ ਤੀਹ, ਪੱਟ ਇਹਦਾ ਕਿੰਨਾ ਇਕੱਤੀ, ਦੋ ਇੰਚ ਸਿਲਾਈਆਂ ਦਾ ਤੇ ਇੱਕ ਇੰਚ ਪੱਟ ਪੂਰਾ ਕਰਨ ਦਾ ਕਿੰਨਾ ਹੋ ਗਿਆ ਟੋਟਲ ਤਿੰਨ। ਆਪਾਂ ਲਾ ਲਿਆ ਤਿੰਨ ਇੰਚ ਤੇ, ਇੱਥੋਂ ਲਾਵਾਂਗੇ ਆਪਾਂ ਡੇਢ ਇੰਚ ਤੇ, ਆ ਲਓ, ਠੀਕ ਆ। ਹੁਣ ਮੈਂ ਸਾਰੇ ਨਿਸ਼ਾਨ ਚੱਕੂੰਗਾ, ਤੁਸੀਂ ਬਸ ਪੂਰਾ ਧਿਆਨ ਦੇ ਨਾਲ ਦੇਖਣਾ। ਆਹ ਦੇਖੋ ਸਭ ਤੋਂ ਜ਼ਰੂਰੀ ਚੀਜ਼, ਆਹ ਮੇਰਾ ਹੋ ਗਿਆ ਸਿੱਧਾ ਨਿਸ਼ਾਨ, ਇਹ ਹੈਗਾ ਗਲਤ। ਆਪਾਂ ਲਾਉਣਾ ਨੀਚੇ ਨੂੰ ਡਾਊਨ ਕਰਕੇ ਦੋ ਸੂਤ ਉਹ ਵੀ। ਆਹ ਦੇਖੋ ਆਹ ਨਿਸ਼ਾਨ ਆਪਣਾ ਸਹੀ ਆ, ਇੱਥੋਂ ਆਪਾਂ ਲਾਉਣਾ ਦੋ ਇੰਚ ਦਾ ਮਾਰਜਨ ਰੱਖ ਕੇ, ਆਹ ਜਿਹੜਾ ਮਾਰਜਨ ਹੁੰਦਾ ਆਪਣਾ ਦੋ ਇੰਚ ਦਾ, ਆਹ ਲਓ, ਠੀਕ ਆ। ਫੱਟੀ ਕਿਵੇਂ ਲਾਉਣੀ, ਆਹ ਦੇਖੋ ਆਹ ਫੱਟੀ ਵਾਲਾ ਪਾਸਾ ਉੱਤੇ ਲਾਉਣਾ ਤੁਸੀਂ। ਪਹਿਲਾਂ ਆਪਦਾ ਤੁਸੀਂ ਪਲਾਜੋ ਬਣਾ ਕੇ ਦੇਖਣਾ ਨਾ ਘਰੇ, ਦੋ ਸਵਾ ਦੋ ਮੀਟਰ ਦਾ ਪੀਸ ਲਿਆ ਕੇ, ਜੇ ਕੋਈ ਭੈਣ ਭਾਰੀ ਆ ਉਹ ਆਪਦਾ ਬਣਾਵੇ ਪਹਿਲਾਂ, ਉਸ ਤੋਂ ਬਾਅਦ ਜਿਹੜੇ ਇਹਦੇ ਤਰੀਕੇ ਆ ਤੁਹਾਨੂੰ ਉਹ ਵੀ ਦੱਸੂ ਵੀ ਕਿਵੇਂ ਕਿਵੇਂ ਕੀ ਕੀ ਕਰਨਾ ਹਨਾ। ਆਹ ਲਓ ਇੰਟਰਲੋਕ ਬਾਰੇ ਜੇ ਕਿਸੇ ਭੈਣ ਨੇ ਰੇਟ ਦਾ ਪੁੱਛਣਾ ਜਾਂ ਕੋਈ ਹੋਰ, ਉਹ ਮੈਨੂੰ ਫੋਨ ਕਰ ਲਿਆ ਕਰੋ ਜਾਂ ਅੰਮ੍ਰਿਤਪਾਲ ਕੌਰ ਨੂੰ ਫੋਨ ਤੁਸੀਂ ਕਰ ਸਕਦੇ ਹੋ ਹਨਾ। ਆਹ ਲਓ ਬਸ ਤੁਸੀਂ ਉਸ ਹਿਸਾਬ ਨਾਲ ਫੋਨ ਕਰਿਆ ਕਰੋ। ਕਈ ਵਾਰੀ ਜਿਵੇਂ ਹੁਣ ਰੋਟੀ ਪਕਾਈ ਜਾਂਦੇ ਉਦੋਂ ਫੋਨ ਨਹੀਂ ਚੱਕਿਆ ਜਾਂਦਾ ਹਨਾ, ਕਿਸੇ ਭੈਣ ਨੇ ਗੁੱਸਾ ਨਹੀਂ ਕਰਨਾ ਮੇਰਾ ਫੋਨ ਨਹੀਂ ਚੱਕਿਆ ਗਿਆ, ਕਿਉਂ ਕੰਮ ਵੀ ਸਾਡਾ ਹੁਣ ਦੁਕਾਨ 'ਤੇ ਵੀ ਜ਼ਿਆਦਾ ਕੰਮ ਇਹ ਸਾਂਭਦੇ ਆ ਹਨਾ, ਗਾਹਕਾਂ ਨੂੰ ਕੱਪੜੇ ਪਾ ਕੇ ਦੇਣੇ, ਫੜ ਕੇ ਰੱਖਣੇ, ਉਹ ਸਾਰੀ ਗੱਲਬਾਤ ਹੋਣ ਕਰਕੇ ਫਿਰ ਤੁਹਾਨੂੰ ਪਤਾ ਵੀ ਤੁਸੀਂ ਜੇ ਸਾਡੇ ਕੋਲ ਇੱਕ ਦਿਨ ਰਹੋ ਨਾ, ਤੁਸੀਂ ਐਂ ਲੱਗੂਗਾ ਵੀ ਬਾਈ ਇਹ ਤਾਂ ਕੈਨੇਡਾ ਹੀ ਲੱਗਦਾ ਹੈਗਾ ਹਨਾ। ਆਹ ਦੇਖੋ ਜਿੰਨਾ ਮੈਂ ਤੁਹਾਨੂੰ ਕਿੰਨੀ ਕਿਹਾ ਝੋਲੀ ਸਾਢੇ ਪੰਦਰਾਂ, ਆਹ ਕਿੰਨੀ ਆ ਸਾਢੇ ਸਤਾਰਾਂ, ਦੋ ਇੰਚ ਮਾਰਜਨ ਆ ਜੂ, ਬਿਲਕੁਲ ਸਹੀ ਹੋਊ। ਬਾਰਾਂ ਬਾਈ ਪੰਦਰਾਂ ਦਾ ਇਹਦਾ ਸਾਈਜ਼ ਤਿਆਰ ਹੋ ਜੂ ਆਪਣਾ। ਕੱਟਦੇ ਹੁਣ ਨਿਸ਼ਾਨਾਂ ਦੇ ਉੱਪਰ ਉੱਪਰ ਬਿਲਕੁਲ। ਇੱਕ ਚੀਜ਼ ਮੈਂ ਤੁਹਾਨੂੰ ਆਹ ਨਿਸ਼ਾਨ ਲਾ ਲਾਂ, ਤੁਸੀਂ ਕੀ ਕਰਿਆ ਕਰੋ ਨਾ, ਨਿਸ਼ਾਨ ਲਾ ਲਿਆ ਕਰੋ ਇੱਥੋਂ, ਇਹ ਐਂ ਕਰਕੇ, ਇਹ ਐਵੇਂ ਹਰ ਇੱਕ ਦੇ, ਭਾਵੇਂ ਤੁਸੀਂ ਪੈਂਟ ਕੱਟਣੀ ਆ ਭਾਵੇਂ ਪਲਾਜੋ। ਆਹ ਦੋ ਇੰਚ ਦੋ ਸੂਤ ਡਾਊਨ ਕਰਤਾ ਮੈਂ ਆਹ ਪਾਸਾ, ਠੀਕ ਆ ਜੀ। ਹੁਣ ਆਪਾਂ ਸਾਰਿਆਂ ਨੂੰ ਕੱਟਦੇ ਹਾਂ। ਫਿਰ ਵੀ ਕਿਸੇ ਚੀਜ਼ ਦੀ ਨਾ ਸਮਝ ਲੱਗੀ ਤੁਸੀਂ ਦੁਬਾਰੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਕਰ ਦਿਓ। ਜੇ ਵੀਡੀਓ ਲੱਗੀ ਸਮਝ ਤਾਂ ਕਮੈਂਟ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਭੈਣ ਬਣ ਕੇ ਹਨਾ। ਅੱਗੇ ਅੱਗੇ ਗਰੁੱਪਾਂ ਦੇ ਵਿੱਚ ਪਾ ਦਿਆ ਕਰੋ, ਜਿਹੜੀਆਂ ਭੈਣਾਂ ਫੇਸਬੁੱਕ ਚਲਾਉਂਦੀਆਂ ਉਹ ਲਿੰਕ ਚੱਕ ਕੇ ਫੇਸਬੁੱਕ 'ਤੇ ਪਾ ਦਿਆ ਕਰੋ, ਕਿਉਂਕਿ ਇਹਨਾਂ ਦਾ ਚੈਨਲ ਜਿਹੜਾ ਉਹ ਗਰੋਥ ਨਹੀਂ ਕਰ ਰਿਹਾ। ਤੁਸੀਂ ਇਹਨਾਂ ਨੂੰ ਸਪੋਰਟ ਕਰੋ। ਜੇ ਕੋਈ ਇਹਨਾਂ ਨਾਲ ਗੁੱਸਾ ਗਿਲਾ ਉਹ ਗੱਲ ਕਰਕੇ ਆਪਦਾ ਮਿਟਾ ਲਿਆ ਕਰੋ ਹਨਾ ਵੀ ਸਾਡਾ ਫੋਨ ਨਹੀਂ ਚੱਕਿਆ।
ਫੋਨ ਵਾਲੀ ਕੋਈ ਤੁਹਾਨੂੰ ਮੈਂ ਦੱਸਿਆ ਵੀ ਵੱਡੀ ਗੱਲ ਨਹੀਂ ਹੁੰਦੀ, ਮਾੜੀ ਮਾੜੀ ਗੱਲ ਤੇ ਗੁੱਸਾ ਨਹੀਂ ਕਿਸੇ ਵੀ ਭੈਣ ਨੇ ਕਰਨਾ, ਹਨਾ। ਆਹ ਕੰਨੀ ਆਪਾਂ ਇੱਥੋਂ ਕੱਟਾਂਗੇ, ਆਹ ਚੀਜ਼ ਦੇਖੋ ਧਿਆਨ ਨਾਲ। ਜੇ ਤਾਂ ਆਪਾਂ ਕੈਂਚੀ ਇੱਥੇ ਕੱਟਤੀ ਤੇ ਬਣ ਜੂ ਚੁੰਝ। ਹੁਣ ਆਹ ਦੇਖੋ ਇੱਥੋਂ ਪਾਇਆ ਨਾ, ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਪੂਰਾ ਧਿਆਨ ਨਾਲ ਦੇਖਿਆ ਕਰੋ। ਇੱਥੋਂ ਜਿਵੇਂ ਆਪਾਂ ਪਾਤਾ, ਦੇਖੋ ਆ ਮਰ ਗਈ ਨਾ ਖੁੰਝ ਆਪਣੀ, ਇਸ ਤਰ੍ਹਾਂ ਆਪਾਂ ਖੁੰਝ ਨੂੰ ਮਾਰ ਦੇਣਾ। ਹਾਂ ਠੀਕ ਆ ਜੀ। ਪੂਰਾ ਆਹ ਜਿਹੜਾ ਹੁਣ ਚੀਜ਼ ਆਪਾਂ ਕੱਟਾਂਗੇ ਇਹਨੂੰ ਪੂਰਾ ਧਿਆਨ ਦੇ ਨਾਲ ਦੇਖਿਓ। ਮੈਂ ਜਿਹੜੀ ਮੇਨ ਚੀਜ਼ ਹੁੰਦੀ ਨਾ, ਕਈ ਵਾਰੀ ਕੀ ਹੁੰਦਾ, ਇੱਕ ਤਾਂ ਭੈਣਾਂ ਨੇ ਸਿਉਣ ਨਹੀਂ ਮਾਰਨੀ ਕਿਸੇ ਵੀ ਪਲਾਜੋ ਦੇ ਥੱਲੇ। ਇਹ ਮੇਰੇ ਪੱਕੀ ਗੱਲ ਨਾ ਪੱਲੇ ਬੰਨ੍ਹ ਲਓ ਵੀ ਅੱਜ ਤੋਂ ਬਾਅਦ ਤੁਸੀਂ ਪਰਨ ਕਰ ਲਓ, ਭਾਵੇਂ ਗਰੀਬ ਦਾ ਪਜਾਮਾ ਪਲਾਜੋ ਭਾਵੇਂ ਅਮੀਰ ਦਾ, ਤੁਸੀਂ ਥੱਲੇ ਤਰਪਾਈ ਕਰਨੀ, ਭਾਵੇਂ ਉਹਨੂੰ ਪਤਾ ਨਹੀਂ ਪਤਾ। ਇਹਦੇ ਨਾਲ ਹੀ ਅੱਧਾ ਤੁਹਾਡਾ ਪਜਾਮਾ ਜਿਹੜਾ ਤਾਂਹ ਨੂੰ ਚੜ੍ਹਨੋਂ ਹਟ ਜੂਗਾ। ਦੇਖੋ ਜਿਹੜੀ ਆਹ ਚੀਜ਼ ਆ, ਆਹ ਤੁਹਾਨੂੰ ਲੱਗਦੀ ਹੈ ਨਾ ਮਾੜੀ ਇੱਕ ਸੂਤ, ਪਰ ਇਹ ਤਰਪਾਈ ਇੱਥੇ ਆਪਣੇ ਵਲ ਪਾਊਗੀ। ਇਹਨੂੰ ਮੈਂ ਹੁਣੀ ਝਾੜ ਕੇ ਦਿਖਾਉਣਾ ਤੁਹਾਨੂੰ ਵੀ ਕਿਵੇਂ। ਇੱਥੋਂ ਸ਼ੁਰੂ ਕਰਨਾ ਤੁਸੀਂ ਹੌਲੀ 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 ਐਵੇਂ ਇਹਨੂੰ ਜਮਾ ਲਾ ਦੇਣਾ, ਜਮਾ ਇੱਕੋ ਜਿਹੇ ਹੋਣੇ ਚਾਹੀਦੇ ਪੱਲੇ ਆਪਣੇ। ਜੇ ਆਪਣਾ ਇਹ ਵੱਧ ਆ ਨਾ, ਫਿਰ ਆਪਣੇ ਇੱਥੇ ਤਰਪਾਈ ਕਰਨ ਵੇਲੇ ਵਲ ਪੈਣਗੇ ਤੇ ਉਹ ਬਹੁਤ ਬੁਰੇ ਲੱਗਦੇ ਆ, ਠੀਕ ਆ। ਉਸ ਤੋਂ ਬਾਅਦ ਕੀ ਕਰਨਾ, ਜਦੋਂ ਤੁਹਾਡਾ ਇਹ ਸਾਰਾ ਪਲਾਜੋ ਬਣ ਗਿਆ, ਆਹ ਸਿਉਣ ਆ ਜਿਹੜੀ, ਇਹਨੂੰ ਜ਼ੋਰ ਦੇ ਨਾਲ ਆ ਦੇਖੋ ਜਿਵੇਂ ਮੈਂ ਹੁਣ ਪ੍ਰੈਸ ਨਾ ਕਰੂੰਗਾ, ਇੱਥੋਂ ਫੜ ਕੇ ਨਾ ਐਂ ਇਹਦੀ ਜਾਨ ਕੱਢ ਦਿਆ ਕਰੋ ਪੂਰੀ ਖਿੱਚ ਖਿੱਚ ਕੇ, ਵੀ ਇਹ ਨਰਮ ਜੇ ਅੰਦਰ ਨੂੰ ਲੌਂਕੂ ਪਜਾਮਾ ਅੰਦਰਲੇ ਪਾਸੇ ਤਾਂ ਚੜ੍ਹਨੀ ਬਜਾਏ ਨਾ ਅੰਦਰ ਨੂੰ ਲੌਂਕੂ, ਇਹ ਚੀਜ਼ ਦਾ ਧਿਆਨ ਰੱਖਣਾ। ਬਾਕੀ ਜੇ ਕਿਸੇ ਵੀ ਚੀਜ਼ ਦੀ ਨਾ ਸਮਝ ਆਈ, ਉਹ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਾਨੂੰ ਜ਼ਰੂਰ ਦੱਸਿਓ, ਤੇ ਜੇ ਸਮਝ ਆਈ ਤਾਂ ਕਮੈਂਟ ਵੱਧ ਤੋਂ ਵੱਧ ਕਰਨੇ ਆ ਭੈਣਾਂ ਨੇ ਅੰਮ੍ਰਿਤਪਾਲ ਕੌਰ ਵਾਲੇ ਚੈਨਲ ਤੇ। ਮੇਰਾ ਚੈਨਲ ਤਾਂ ਤਕਰੀਬਨ ਸਾਰੀਆਂ ਭੈਣਾਂ ਕੋਲੇ ਹੈਗਾ ਹੀ ਆ, ਇਹਨਾਂ ਚੈਨਲ ਗਰੋਥ ਘੱਟ ਕਰ ਰਿਹਾ, ਤੇ ਤੁਸੀਂ ਇਹਨਾਂ ਦੇ ਚੈਨਲ ਨੂੰ ਵਧਾਓ, ਅੱਗੇ ਆਪਦੇ ਸਟੇਟਸ ਲਾ ਲਿਆ ਕਰੋ ਫੋਨ ਦੇ ਉੱਤੇ, ਜਿਹੜੀਆਂ ਸਾਨੂੰ ਭੈਣਾਂ ਦਿਲੋਂ ਪਿਆਰ ਕਰਦੀਆਂ ਵਾਕਈ, ਹਨਾ। ਆਪਾਂ ਇੱਕ ਪਰਿਵਾਰ ਵਾਂਗੂ ਆ। ਬਾਕੀ ਕਿਸੇ ਭੈਣ ਨੂੰ ਕੋਈ ਹੋਰ ਵੈਸੇ ਵੀ ਜੀਅ ਕਰਦਾ ਤੁਸੀਂ ਫੋਨ ਲਾ ਸਕਦੇ ਹੋ, ਦਿਨੇ ਲਾ ਲਿਆ ਕਰੋ ਫੋਨ ਲਗਭਗ ਬਾਰਾਂ ਕੁ ਵਜੇ ਇਹਨਾਂ ਨੂੰ, ਮੈਨੂੰ ਨਹੀਂ ਲਾਉਣਾ ਤੁਸੀਂ ਦਿਨੇ ਫੋਨ, ਕਿਉਂਕਿ ਮੇਰੇ ਤੋਂ ਫੋਨ ਚੱਕਿਆ ਨਹੀਂ ਜਾਂਦਾ ਨਾ। ਮੇਰੇ ਤਾਂ ਤੁਹਾਨੂੰ ਆ ਦਿਖਾਈ ਹੈ ਮੈਂ ਵੀ ਹਜੇ ਛੇ ਵਜੇ ਨਹੀਂ, ਸਵੇਰ ਦੇ ਫੋਨ ਆਉਣ ਵੀ ਲੱਗ ਗਏ ਨਾ ਕੰਮਾਂ ਵਾਲਿਆਂ ਦੇ, ਤਾਂ ਮੈਨੂੰ ਉੱਧਰ ਵੀ ਜਾਣਾ ਪੈਂਦਾ। ਬਾਕੀ ਜੇ ਕੋਈ ਰਿਸ਼ਤੇ ਬਾਰੇ ਕੋਈ ਗੱਲ ਕਿਸੇ ਨੇ ਭੈਣ ਨੇ ਕਰਨੀ ਹੁੰਦੀ ਆ, ਹਨਾ, ਕਿਸੇ ਭੈਣ ਦਾ ਕਰਾਉਣਾ ਜਾਂ ਭਰਾ ਦਾ, ਉਹ ਇਹਨਾਂ ਨਾਲ ਤੁਸੀਂ ਗੱਲ ਕਰਕੇ ਫੋਟੋ ਵਗੈਰਾ ਭੇਜ ਕੇ ਲਿਖਵਾ ਦਿਆ ਕਰੋ। ਬਾਕੀ ਕਈ ਭੈਣਾਂ ਦੇ ਤਲਾਕ ਵਗੈਰਾ ਹੋਏ ਹੁੰਦੇ ਆ, ਕਿਉਂਕਿ ਅੱਜ ਕੱਲ੍ਹ ਬੰਦੇ ਟੱਕਰ ਜਾਂਦੇ ਆਪਾਂ ਨੂੰ ਗਲਤ ਨਸ਼ੇ ਵਾਲੇ, ਹਨਾ। ਉਹ ਚੀਜ਼ ਤੋਂ ਜੇ ਕੋਈ ਭੈਣ ਦੁਖੀ ਆ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਆਪਦਾ ਐਡਰੈਸ ਵਗੈਰਾ ਲਿਖਾ ਦਿਆ ਕਰੋ, ਠੀਕ ਆ, ਵੀ ਕਿਹੜੀ ਕਾਸਟ ਆ ਸਾਡੀ, ਕੀ ਸਾਡੀ ਡਿਮਾਂਡ ਆ, ਕੀ ਗੱਲ ਆ, ਕੀ ਬਾਤ ਆ, ਹਨਾ। ਸਭ ਤੋਂ ਜ਼ਰੂਰੀ ਚੀਜ਼ ਜਿਹੜੀ ਹੁੰਦੀ ਵੀ ਕੋਈ ਵੀ ਚੀਜ਼ ਲੁਕਾ ਛੁਪਾ ਕੇ ਨਹੀਂ ਰੱਖਣੀ ਕਿਸੇ ਵੀ ਭੈਣ ਨੇ, ਹਨਾ, ਕਿਉਂਕਿ ਅਸੀਂ ਤੁਹਾਨੂੰ ਆਪਦੀਆਂ ਭੈਣਾਂ ਮੰਨਦੇ ਹਾਂ, ਤੁਸੀਂ ਵੀ ਸਾਨੂੰ ਆਪਦਾ ਭਰਾ ਮੰਨ ਕੇ ਹਰ ਇੱਕ ਚੀਜ਼ ਸ਼ੀਸ਼ੇ ਵਾਂਗੂ ਕਲੀਅਰ ਕਰ ਦਿਆ ਕਰੋ ਵੀ ਕੱਲ੍ਹ ਨੂੰ ਆਪਾਂ ਨੂੰ ਗੱਲ ਦੇਣੀ ਨਾ ਪਵੇ, ਹਨਾ। ਤਾਂ ਮਿਲਦੇ ਹਾਂ ਜੀ ਜਲਦੀ ਕਿਸੇ ਨਵੀਂ ਵੀਡੀਓ ਦੇ ਨਾਲ, ਹੁਣ ਦਿਓ ਇਜਾਜ਼ਤ, ਧੰਨਵਾਦ।